ਹਾਲੇਲੂਇਆ, ਧੰਨਵਾਦ।
ਆਓ ਅਸੀਂ ਅੱਜ ਰੋਮਾ ਨਾਲ ਮਿਲ ਕੇ ਪ੍ਰਾਰਥਨਾ ਕਰਾਂਗੇ ਅੱਜ ਦੇ ਵਚਨਾਂ ਲਈ।
ਹਾਲੇਲੂਇਆ, ਧੰਨਵਾਦ ਸਰਵਸ਼ਕਤੀਮਾਨ ਪਿਤਾ ਪਰਮੇਸ਼ਵਰ, ਤੇਰਾ ਪਿਤਾ ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾਵੰਦ, ਧੰਨਵਾਦ ਕਰਦੇ ਹਾਂ ਅੱਜ ਦੇ ਦਿਨ ਵਾਸਤੇ ਖੁਦਾਵੰਦ, ਔਰ ਧੰਨਵਾਦ ਕਰਦੇ ਹਾਂ ਖੁਦਾਵੰਦ ਜੋ ਤੁਸੀਂ ਆਪਣੇ ਦਾਸ ਦੇ ਵਿੱਚ ਹੋ ਕੇ ਸਾਡੇ ਨਾਲ ਗੱਲਬਾਤ ਕਰੋਗੇ ਪਿਤਾ ਪਰਮੇਸ਼ਵਰ। ਖੁਦਾਵੰਦ, ਤੇਰਾ ਦਾਸ ਖੁਦਾ ਤੇਰੇ ਮਸਹ ਨਾਲ ਭਰ ਜਾਏ ਔਰ ਖੁਦਾ ਜੋ ਉਹਨਾਂ ਦੇ ਮੂੰਹੋਂ ਨਿਕਲਣ ਤੇਰੇ ਵਚਨ ਖੁਦਾ, ਉਹ ਵਚਨ ਸਾਡੇ ਦਿਲ ਦੀਆਂ ਧਰਤੀਆਂ ਤੇ ਛਪ ਜਾਣ ਔਰ ਉਹ ਸਾਡੀ ਜ਼ਿੰਦਗੀ ਦੇ ਵਿੱਚ, ਸਾਡੀਆਂ ਰੂਹਾਂ ਦੇ ਵਿੱਚ ਕੰਮ ਕਰੇ ਪਿਤਾ ਪਰਮੇਸ਼ਵਰ, ਔਰ ਖੁਦਾਵੰਦ ਖੁਦਾਵੰਦ ਸਾਡੇ ਜੀਵਨ ਬਦਲ ਜਾਣ। ਮੰਨਦੇ ਹੋਏ ਯਿਸੂ ਮਸੀਹ ਦੇ ਨਾਮ ਆਮੀਨ।
ਆਮੀਨ।
ਗੱਲਾਂ ਕਰਾਂ ਮੈਂ ਯੀਸ਼ੂ ਦੀਆਂ, ਗੱਲਾਂ ਕਰਾਂ ਮੈਂ ਉਹਦੀਆਂ।
ਯਿਸੂ ਦੀਆਂ।
ਇਹ ਕੀ ਸੀ?
ਹਾਂਜੀ।
ਹਾਲੇਲੂਇਆ।
ਹਾਲੇਲੂਇਆ।
ਅੱਜ ਪਰਮੇਸ਼ਰ ਨੇ ਮੈਨੂੰ ਗੱਲਾਂ ਵਿੱਚੋਂ ਗੱਲ ਦੱਸੀ ਹੈ ਕਿ ਪ੍ਰਭੂ ਯਿਸੂ ਮਸੀਹ ਨੇ ਪੰਜ ਹਜ਼ਾਰ ਕੀ ਵੀਹ ਹਜ਼ਾਰ ਲੋਕਾਂ ਨੂੰ ਖਾਣਾ ਖਵਾਇਆ ਸੀ।
ਯੈਸ।
ਵੀਹ ਹਜ਼ਾਰ ਲੋਕਾਂ ਨੂੰ ਖਾਣਾ ਖਵਾਇਆ ਸੀ।
ਖਾਣਾ ਖਵਾਇਆ ਸੀ।
ਉਹ ਅੱਜ ਬਾਈਬਲ ਚੋਂ ਆਪਣਾ ਕੱਢ ਲਓ ਪੰਜ ਹਜ਼ਾਰ ਵਾਲਾ ਵਚਨ। ਹਾਲੇਲੂਇਆ।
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 ਪੰਜ ਹਜ਼ਾਰ ਨਹੀਂ, ਵੀਹ ਹਜ਼ਾਰ ਨੂੰ ਖਵਾਇਆ ਸੀ। ਇਹ ਤੁਸੀਂ ਕਹੋਗੇ ਕਿਵੇਂ ਖਵਾਇਆ? ਪੰਜ ਹਜ਼ਾਰ ਲੋਕ ਉਹ ਸੀ ਜਿਨ੍ਹਾਂ ਦੇ ਵੋਟ ਬਣੇ ਹੋਏ ਸੀਗੇ, ਜਿਨ੍ਹਾਂ ਦੇ ਅੱਜ ਆਧਾਰ ਕਾਰਡ ਨੇ। ਉਸ ਵਕਤ ਵੀ ਲਿਖਤ ਹੋਈ ਸੀਗੀ ਉਹਨਾਂ ਜਵਾਨਾਂ ਦੀ। ਹਾਲੇਲੂਇਆ।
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 ਉਹਨਾਂ ਜਵਾਨਾਂ ਦੀ ਕੀ ਹੋਈ ਸੀਗੀ?
ਲਿਖ
ਲਿਖਤ ਹੋਈ ਸੀ ਕਿ ਇਹ ਨੇ। ਉੱਥੇ ਬੱਚੇ ਵੀ ਸੀਗੇ, ਪਰ ਉਸ ਵਕਤ ਜਨਾਨੀਆਂ ਦੀ ਵੋਟ ਨਹੀਂ ਪੈਂਦੀ ਸੀ। ਖਾਸ ਤੌਰ ਤੇ ਇਹ ਗੱਲ ਨੂੰ ਨੋਟ ਕਰ ਲਿਓ।
ਜੀ।
ਹਾਲੇਲੂਇਆ।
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 ਔਰ ਡੰਗਰ ਵੀ ਸੀਗੇ, ਬੱਚੇ ਵੀ ਸੀਗੇ, ਤੇ ਪਰਮੇਸ਼ਵਰ ਦੀ ਜੇ ਕਾਊਂਟਿੰਗ ਕਰੀਏ ਉਸ ਜਗ੍ਹਾ ਦੀ ਤੇ ਵੀਹ ਹਜ਼ਾਰ ਤੋਂ ਉੱਤੇ ਜਾਂਦੀ, ਅਸੀਂ ਵੀਹ ਹਜ਼ਾਰ ਲੋਕ ਲਾ ਦਿੰਦੇ ਹਾਂ। ਆਓ ਯੋਹੰਨਾ ਛੇ ਅਧਿਆਏ, ਯੋਹੰਨਾ ਦੀ ਅੰਜੀਲ ਛੇ ਅਧਿਆਏ, ਉਹਦੀ ਇੱਕ ਤੋਂ ਪੰਦਰਾਂ ਤੱਕ ਅਸੀਂ ਵੇਖਾਂਗੇ ਕਿ ਗੱਲਾਂ ਵਿੱਚੋਂ ਗੱਲ ਨਿਕਲੀ ਤੇ ਗੱਲ ਨਿਕਲੀ ਕਿਹੜੀ। ਅੱਜ ਤੁਹਾਨੂੰ ਉਹ ਪਰਮੇਸ਼ਰ ਦੀ ਗੱਲ ਸੁਣਾਵਾਂਗੇ। ਆਮੀਨ।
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 ਆਓ ਪੜਾਂਗੇ ਉਹਦੀ ਪਹਿਲੀ ਆਇਤ ਨੂੰ।
इन बातों के बाद यीशु गलील की झील अर्थात तिबरियास की झील के पार गया और एक बड़ी भीड़ उसके पीछे हो ली, क्योंकि जो आश्चर्य कर्म वह बीमारों पर दिखाता था वह उन वह उनको देखते थे। तब यीशु पहाड़ पर चढ़कर अपने चेलों के साथ वहां बैठ गया। यहूदियों के फसह का पर्व निकट था।
ਹਾਲੇਲੂਇਆ।
ਹਾਲੇਲੂਇਆ।
ਕੀ ਸੀ? ਯਹੂਦੀਆਂ ਦਾ ਤਿਉਹਾਰ ਸੀਗਾ ਨੇੜੇ, ਤੇ ਲੋਕ ਕੀ ਕਰ ਰਹੇ ਸੀ ਉਸ ਜਗ੍ਹਾ ਤੇ? ਵੇਖ ਰਹੇ ਸੀਗੇ ਕਿ ਇਹ ਚਮਤਕਾਰ ਜਿਹੜੇ ਕਰ ਰਿਹਾ ਵਾ, ਯਿਸੂ ਮਸੀਹ ਨੇ ਬਹੁਤ ਚਮਤਕਾਰ ਕੀਤੇ ਸੀ। ਜਦੋਂ ਅਸੀਂ ਇਹੀ ਪੰਜ ਅਧਿਆਏ ਵਿੱਚ ਪੜ੍ਹਦੇ ਹਾਂ ਤੇ ਉੱਥੇ ਉਹਨੇ ਅਠੱਤੀ ਸਾਲ ਦਾ ਰੋਗੀ ਚੰਗਾ ਕੀਤਾ ਸੀ। ਹਾਲੇਲੂਇਆ।
Hallelujah.
ਕਿੰਨੇ ਸਾਲ ਦਾ ਰੋਗੀ ਚੰਗਾ ਕੀਤਾ?
ਅਠੱਤੀ ਸਾਲ ਦਾ
ਅਠੱਤੀ ਸਾਲ ਦਾ ਰੋਗੀ ਉਹਨੇ ਚੰਗਾ ਕੀਤਾ ਸੀ।
ਕੀਤਾ।
ਹਾਲੇਲੂਇਆ। ਉਹਨਾਂ ਨੇ ਵੇਖਿਆ ਕਿ ਯਾਰ ਇਹ ਅਠੱਤੀ ਸਾਲ ਦਾ ਰੋਗੀ ਤੇ ਜਿਹੜਾ ਰੜ ਰਿਹਾ ਵੈ, ਉਸ ਅਠੱਤੀ ਸਾਲ ਦੇ ਨੂੰ ਚੰਗਾ ਕਰ ਦਿੱਤਾ। ਉਸ ਨੂੰ ਵੇਖਣ ਵਾਸਤੇ ਲੋਕ ਯਿਸੂ ਮਸੀਹ ਦੇ ਪਿੱਛੇ ਗਏ।
Hallelujah.
ਕਾਹਦੇ ਵਾਸਤੇ ਗਏ? ਵੀ ਸਾਡੇ ਵੀ ਰੋਗ ਚੰਗੇ ਹੋ ਜਾਣ, ਸਾਡੇ ਬੱਚੇ ਚੰਗੇ ਹੋ ਜਾਣ, ਸਾਡੇ ਜਿਹੜੇ ਆਪਣੇ ਜਿਨ੍ਹਾਂ ਨੂੰ ਬੱਚੇ ਨਹੀਂ ਪੈਦਾ ਹੁੰਦੇ ਉਹ ਬਾਂਝ ਔਰਤਾਂ ਠੀਕ ਹੋ ਜਾਣ।
Hallelujah.
ਇਸ ਤਰ੍ਹਾਂ ਦੇ ਹਰ ਤਰ੍ਹਾਂ ਦੇ ਲੋਕ ਗਏ। ਹਾਲੇਲੂਇਆ। ਤੇ ਜਦੋਂ ਯਿਸੂ ਮਸੀਹ ਜਰੂਸ਼ਲਮ ਨੂੰ ਜਾ ਰਿਹਾ ਸੀਗਾ ਤੇ ਜਿਹੜਾ ਅਸੀਂ ਸੰਡੇ ਵਚਨ ਪੜ੍ਹਿਆ ਕਿ ਉਹਨੇ ਇੱਕ ਜਮਾਂਦਰੂ ਅੰਧੇ ਨੂੰ ਚੰਗਾ ਕੀਤਾ। ਹਾਲੇਲੂਇਆ।
Hallelujah.
ਜਮਾਂਦਰੂ ਅੰਧੇ ਨੂੰ। ਯਿਸੂ ਘੁੰਮਦਾ ਰਿਹਾ ਤੇ ਕੀ ਕਰਦਾ ਰਿਹਾ?
ਚੰਗਾ ਕਰਦਾ
ਗੱਲਾਂ ਬਣਾਉਂਦਾ ਗਿਆ। ਗੱਲਾਂ ਵਿੱਚੋਂ ਗੱਲਾਂ ਨਿ- ਗੱਲ ਨਿਕਲੀ।
ਗੱਲ
ਅੱਜ ਗੱਲ ਕੀ ਨਿਕਲੀ ਹੈ? ਆਓ ਅਸੀਂ ਉਹ ਯਹੂਦੀ ਲੋਕ, ਹਾਲੇਲੂਇਆ, ਯਹੂਦੀਆਂ ਕੇ ਫਸਾਹ ਕਾ ਕੀ ਸੀਗਾ?
ਹਾਲੇਲੂਇਆ।
ਤਿਉਹਾਰ ਸੀਗਾ ਨੇੜੇ। ਨੇੜੇ ਕੀ ਸੀਗਾ?
ਤਿਉਹਾਰ।
ਤਿਉਹਾਰ ਸੀਗਾ।
ਪੰਜ।
ਆਓ ਪੰਜ ਆਇਤ ਨੂੰ ਅਸੀਂ ਪੜਾਂਗੇ।
जब यीशु ने अपनी आंखें उठाकर एक बड़ी भीड़ को अपने पास आते देखा तो फिलिप्पुस से कहा, हम इनके भोजन के लिए कहाँ से रोटी मोल ले?
ਹਾਲੇਲੂਇਆ।
हालेलुया।
ਇਹ ਯਿਸੂ ਮਸੀਹ ਨੇ ਫਿਲਿਪਸ ਵੱਲ ਵੇਖਿਆ, ਉਹ ਭੀੜ ਨੂੰ ਵੇਖਿਆ ਕਿ ਬਹੁਤ ਸਾਰੇ ਲੋਕ ਨੇ, ਇਹਨਾਂ ਵਾਸਤੇ ਜੰਗਲ ਦੇ ਵਿੱਚ, ਪਹਾੜ ਦੇ ਵਿੱਚ ਕਹਿੰਦਾ ਰੋਟੀ ਮੁੱਲ ਕਿੱਥੋਂ ਲਈਏ?
ਲਈਏ।
ਹਾਲੇਲੂਇਆ।
ਹਾਲੇਲੂਇਆ।
ਇਹ ਕੀ ਉਹਨੇ ਵੇਖਿਆ? ਜਾਣ ਬੁੱਝ ਕੇ ਵੇਖੀਏ ਭਾਈ ਚੇਲੇ ਕੀ ਕਰਦੇ ਨੇ।
ਹਾਂਜੀ।
ਚੇਲੇ ਸਾਡੇ ਵਿੱਚ ਬੈਠੇ ਹੋਏ ਕੁਛ ਐਸੀ ਵਿਉਂਤ ਰੱਖਦੇ ਨੇ। ਪਰ ਉਸ ਜਗ੍ਹਾ ਦਾ ਫਿਲਿਪਸ ਉਹਦਾ ਚੇਲਾ ਕੀ ਕਹਿੰਦਾ?
उसने ये बात उसे परखने के लिए कही।
ਹਾਲੇਲੂਇਆ। ਇਹ ਪ੍ਰਭੂ ਨੇ ਉਹਨੂੰ ਪਰਖਣ ਵਾਸਤੇ ਗੱਲ ਕੀਤੀ ਸੀ।
ਹਾਲੇਲੂਇਆ।
ਪਰਮੇਸ਼ਵਰ ਕੀ ਨਹੀਂ ਕਰ ਸਕਦਾ? ਇੱਥੇ ਵੀ ਦੇਖਿਓ, ਗੱਲਾਂ ਵਿੱਚੋਂ ਇੱਕ ਗੱਲ ਨਿਕਲਣੀ ਆ। ਹਾਲੇਲੂਇਆ।
हालेलुया।
ਹਾਂਜੀ।
क्योंकि वह आप जानता था कि वह क्या करेगा।
ਉਹ ਪਰਮੇਸ਼ਵਰ ਜਾਣਦਾ ਸੀ ਕਿ ਮੈਂ ਕੀ ਕਰਨ ਵਾਲਾ ਇੱਥੇ। ਹਾਲੇਲੂਇਆ।
ਹਾਲੇਲੂਇਆ।
ਪਰ ਅੱਜ ਦਾ ਪਾਦਰੀ ਨਹੀਂ ਜਾਣਦਾ ਹੁੰਦਾ ਕਿ ਪਰਮੇਸ਼ਵਰ ਨੇ ਉਹਦੇ ਵਿੱਚ ਹੋ ਕੇ ਕੀ ਕਰ ਦੇਣਾ ਵਾ।
Very good. Hallelujah.
ਪਾਦਰੀ ਬਿਲਕੁਲ ਨਹੀਂ ਜਾਣਦਾ ਹੁੰਦਾ ਕਿ ਇਹ ਇਹਨੂੰ ਠੀਕ ਕਰੇਗਾ। ਹਾਲੇਲੂਇਆ। ਪਾਦਰੀ ਸਿਰਫ ਜਗਵੇਦੀ ਉੱਤੇ ਚੜ੍ਹਿਆ ਹੋਇਆ, ਜਦੋਂ ਪਰਮੇਸ਼ਵਰ ਉਹਨੂੰ ਬੋਲਦਾ ਤੇ ਉਹ ਬੋਲਦਾ ਹੈ, ਤੇ ਜਿਹੜੇ ਉਹਨੂੰ ਆਮੀਨ ਵਿੱਚ ਲੈ ਲੈਂਦੇ ਨੇ, ਉਹਨਾਂ ਦੇ ਕੰਮ ਹੋ ਜਾਂਦੇ ਨੇ ਵਿਸ਼ਵਾਸ ਨਾਲ। ਆਮੀਨ।
ਆਮੀਨ।
ਤੇ ਜਿਹੜੇ ਚੁੱਪ ਕਰਕੇ ਗੂੰਗੀ ਭਾਸ਼ਾ ਕੁੱਤੇ ਦੀ ਤਰ੍ਹਾਂ ਰਹਿੰਦੇ ਨੇ, ਉਹ ਨੇ ਜਦੋਂ ਉਹਨਾਂ ਨੂੰ ਅਸੀਂ ਸੰਡੇ ਤੁਹਾਨੂੰ ਦੱਸਿਆ ਕਿ ਵਾਰ-ਵਾਰ ਉਹਨਾਂ ਨੂੰ ਬੁਲਾਉਂਦੇ ਹਾਂ ਅਸੀਂ, ਉਹ ਆਸ਼ੀਸ਼ ਮੇਰੇ ਕੋਲੇ ਆ ਜਾਂਦੀ ਆ। ਆਮੀਨ।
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 ਹਾਲੇਲੂਇਆ।
ਹਾਲੇਲੂਇਆ।
ਆਓ ਪੜਾਂਗੇ ਸੱਤ ਆਇਤ ਨੂੰ।
फिलिप्पुस ने उसको उत्तर दिया, दो सौ दीनार की रोटी भी उनके लिए पूरी ना होगी कि उनमें से हर एक की थोड़ी थोड़ी मिल जाए।
ਹਾਲੇਲੂਇਆ। ਕਹਿੰਦਾ ਦੋ ਸੌ ਦਿਨਾਰ, ਯਾਨੀ ਉਸ ਵਕਤ ਦਾ ਦੋ ਸੌ ਰੁਪਈਆ ਅੱਜ ਦਾ ਦੋ ਕਰੋੜ ਤੋਂ ਵੀ ਜ਼ਿਆਦਾ ਹੈ, ਦੋ ਸੌ ਕਰੋੜ ਤੋਂ ਵੀ ਜ਼ਿਆਦਾ ਹੈ।
ਜੀ। ਜੀ।
ਹਾਲੇਲੂਇਆ। ਕਹਿੰਦਾ ਦੋ ਸੌ ਕਰੋੜ ਦੀ ਵੀ ਅੱਜ ਰੋਟੀ ਲਿਆਂਦੀ ਜਾਵੇ ਤਾਂ ਪੂਰੀ ਨਹੀਂ ਆਈ।
ਨਹੀਂ ਪੈਣੀ।
ਅਜੇ ਇੰਨਾ ਵੱਡਾ ਇਕੱਠ ਨਹੀਂ ਹੋਇਆ, ਨਾ ਹੀ ਐਡਾ ਵੱਡਾ ਅਜੇ ਕੋਈ ਕਾਲ ਆਇਆ ਏ।
Yeah.
ਹਾਲੇਲੂਇਆ। ਉਹ ਪਹਾੜ ਦੇ ਉੱਤੇ ਇੰਨੇ ਲੋਕ ਸੀ। ਹਾਲੇਲੂਇਆ।
Hallelujah.
ਪਰਮੇਸ਼ਵਰ ਨੇ ਕੀ ਕਿਹਾ? ਰੋਟੀ ਮੁੱਲ ਕਿੱਥੋਂ ਲਿਆਂਦੀ ਜਾਵੇ, ਇਹਨਾਂ ਵਾਸਤੇ ਰੋਟੀ ਕਿੱਥੋਂ ਲਿਆਂਦੀ? ਪਰ ਕੀ ਕਹਿੰਦਾ ਉਹਦਾ ਚੇਲਾ? ਦੋ ਸੌ ਰੁਪਏ ਦੀਆਂ ਵੀ ਰੋਟੀਆਂ ਲਿਆਂਦੀਆਂ ਜਾਵੇ ਤੇ ਇਹਨਾਂ ਨੂੰ ਬੁਰਕੀ ਬੁਰਕੀ ਵੀ ਨਹੀਂ ਆਉਣੀ।
नहीं।
ਪਰ ਉੱਥੇ ਇੱਕ ਹੋਰ ਬੋਲਦਾ, ਅੱਠ ਪੜਾਂਗੇ।
उसके चेलों में से शमौन पतरस के भाई अंद्रयास ने उससे कहा,
ਹਾਲੇਲੂਇਆ। ਇਹ ਗੱਲ ਨੂੰ ਨੋਟ ਕਰਨ ਵਾਲੀ ਹੈ। ਸ਼ਮੌਨ ਪਤਰਸ ਦਾ ਭਰਾ ਅੰਦਰਿਆਸ। ਹਾਲੇਲੂਇਆ। ਸ਼ਮੌਨ ਪਤਰਸ ਦਾ ਭਰਾ ਅੰਦਰਿਆਸ ਨੇ ਪਰਮੇਸ਼ਰ ਨਾਲ ਗੱਲ ਕੀਤੀ ਕਿ
यहाँ एक लड़का है
ਯਹਾਂ ਇੱਕ ਲੜਕਾ ਹੈ
जिसके पास जौ की पांच रोटियां और दो मछलियां हैं।
ਜੌਂ ਦੀਆਂ ਕਿੰਨੀਆਂ ਰੋਟੀਆਂ ਨੇ?
ਪੰਜ।
ਪੰਜ।
ਪੰਜ ਰੋਟੀਆਂ, ਕਣਕ ਦੀਆਂ ਰੋਟੀਆਂ ਨਹੀਂ ਸੀ ਹੈਗੀਆਂ।
ਨਹੀਂ।
ਚੌਦਾਂ।
ਇਸ ਗੱਲ ਨੂੰ ਨੋਟ ਕਰ ਲਿਓ। ਜੌਂ ਦੀਆਂ ਪੰਜ ਰੋਟੀਆਂ ਤੇ ਦੋ ਮਛਲੀਆਂ ਨੇ।
ਦੋ ਮਛਲੀਆਂ।
ਇਹ ਪਰਮੇਸ਼ਰ ਦਾ ਲੰਗਰ ਜੇ। ਉਹ ਬੱਚਾ ਕੌਣ ਸੀਗਾ? ਉਹ ਪਰਮੇਸ਼ਰ ਦਾ ਹੀ ਲਿਆਂਦਾ ਹੋਇਆ ਇੱਕ ਜਨ ਸੀ ਉੱਥੇ। ਉਹਦੇ ਅੰਦਰ ਪਰਮੇਸ਼ਰ ਦਾ ਆਤਮਾ ਕੰਮ ਕਰ ਰਿਹਾ ਸੀਗਾ।
ਜੀ।
ਔਰ ਵੇਖੋ ਇੱਥੇ ਪ੍ਰਭੂ ਨੌ ਆਇਤ ਕੀ ਕਹਿ ਰਿਹਾ ਹੈ।
यहाँ एक लड़का है
यहाँ एक लड़का है।
जिसके पास जौ की पांच रोटी और दो मछलियां हैं।
ਹਾਂਜੀ, ਦਸ ਪੜ੍ਹ ਦਿਓ ਅੱਗੋਂ।
यीशु ने कहा,
ਯੀਸ਼ੂ ਨੇ ਕਹਾ, ਕਹਿੰਦਾ ਲੋਕਾਂ ਨੂੰ ਬਿਠਾ ਦਿਓ।
लोगों को बिठा दो।
ਉਹਨੇ ਇੰਨੀ ਗੱਲ ਸੁਣ ਹੀ ਲਈ ਹੈ ਯਿਸੂ ਮਸੀਹ ਨੇ। ਯਿਸੂ ਮਸੀਹ ਨੇ ਇੰਨੀ ਗੱਲ ਸੁਣ ਕੇ ਕਿ ਇੱਥੇ ਕੀ ਨੇ, ਦੋ ਮੱਛੀਆਂ ਤੇ ਪੰਜ ਰੋਟੀਆਂ ਹੈਗੀਆਂ ਨੇ
हाँ जी।
ਜੀ।
ਤੇ ਲੋਕ ਕਿੰਨੇ ਆ? ਵੀਹ ਹਜ਼ਾਰ।
बीस हजार।
ਲੋਕ ਕਿੰਨੇ ਆ?
बीस हजार।
ਵੀਹ ਹਜ਼ਾਰ ਲੋਕ ਨੇ ਉਸ ਜਗ੍ਹਾ ਦੇ ਉੱਤੇ। ਪਰਮੇਸ਼ਵਰ ਕੀ ਕਹਿ ਰਿਹਾ? ਇਹਨਾਂ ਨੂੰ ਬਿਠਾ ਦਿਓ, ਲਾਈਨਾਂ ਲਾ ਦਿਓ।
ਲੋਕਾਂ ਨੂੰ ਬਿਠਾ ਦਿਓ। उस जगह बहुत घास थी।
ਉਸ ਜਗ੍ਹਾ ਤੇ ਕੀ ਸੀਗੀ?
ਘਾਸ।
ਬੜਾ ਘਾਹ ਉੱਗਿਆ ਹੋਇਆ ਸੀਗਾ। ਉਹ ਘਾਹ ਦੇ ਉੱਤੇ ਕਹਿੰਦਾ ਇਹਨਾਂ ਨੂੰ ਪਾਲਾਂ ਬੰਨ੍ਹ ਬੰਨ੍ਹ ਕੇ ਬਿਠਾ ਦਿਓ।
तब लोग, जिनमें से पुरुषों की संख्या लगभग पांच हजार की थी, बैठ गए।
ਹਾਲੇਲੂਇਆ। ਪੰਜ ਹਜ਼ਾਰ ਪੁਰਸ਼ਾਂ ਦੀ ਸੰਖਿਆ ਗਿਆ ਉੱਥੇ।
हाँ जी।
ਕੀ ਕਿਤੇ ਪੁਰਸ਼ਾਂ ਨੇ ਰੋਟੀਆਂ ਥੋੜਾ ਕੱਲੀਆਂ ਖਾਧੀਆਂ ਨੇ, ਔਰਤਾਂ ਵੀ ਸੀ, ਬੱਚੇ ਵੀ ਸੀ।
ਬੱਚੇ ਵੀ, ਜਨਾਨੀਆਂ।
ਹਾਲੇਲੂਇਆ।
ਹਾਲੇਲੂਇਆ।
ਇਸ ਕਰਕੇ ਕਦੇ ਵੀ ਇਸ ਨੂੰ ਬੋਲਣ ਤੋਂ ਝਿਜਕਣਾ ਨਹੀਂ ਕਿ ਉਹ ਵੀਹ ਹਜ਼ਾਰ ਤੋਂ ਵੀ ਵੱਧ ਹੋ ਸਕਦੇ।
सही है।
ਹਾਲੇਲੂਇਆ।
हालेलुया।
ਹਾਂਜੀ।
ग्यारह ग्यारह। तब यीशु ने रोटियां ली और धन्यवाद करके बैठने वालों को बांट दी।
ਹਾਲੇਲੂਇਆ। ਕੀ ਕੀਤਾ? ਉਹ ਦੋ ਰੋਟੀਆਂ, ਪੰਜ ਰੋਟੀਆਂ, ਦੋ ਮੱਛੀਆਂ ਕਿਹਦੇ ਕੋਲ ਆਏ? ਯਿਸੂ ਮਸੀਹ ਦੇ ਕੋਲ।
ਜੀ।
ਯਿਸੂ ਮਸੀਹ ਨੇ ਕੀ ਕੀਤਾ? ਧੰਨਵਾਦ ਕੀਤਾ ਪਰਮੇਸ਼ਰ ਦਾ।
ਹਾਲੇਲੂਇਆ।
ਤੁਸੀਂ ਰੋਟੀ ਖਾਣ ਲੱਗਿਆ ਧੰਨਵਾਦ ਨਹੀਂ ਕਰਦੇ। ਤੁਸੀਂ ਕੀ ਕਰਦੇ ਹੋ? ਰੋਟੀ ਨੂੰ ਐਂ ਕਰਕੇ ਮੱਥਾ ਟੇਕਦੇ ਹੋ, ਮੱਥਾ ਟੇਕਦੇ ਹੋ। ਰੋਟੀ ਰੱਬ ਨਹੀਂ ਹੈ, ਰੱਬ ਯਿਸੂ ਮਸੀਹ ਹੈ। ਹਾਲੇਲੂਇਆ। ਤੁਸੀਂ ਰੋਟੀ ਨੂੰ ਮੱਥਾ ਟੇਕਦੇ ਹੋ, ਰੋਟੀ ਰੱਬ ਨਹੀਂ ਹੈ। ਤੁਸੀਂ ਕੀ ਕਰਦੇ ਹੋ? ਇਸ ਲਾਲਟੈਨ ਨੂੰ ਮੱਥਾ ਟੇਕਦੇ ਹੋ। ਇਹ ਲਾਲਟੈਨ ਰੱਬ ਨਹੀਂ।
ਨਹੀਂ ਹੈ।
ਨਹੀਂ ਹੈ।
ਤੁਸੀਂ ਪੁਰਸ਼ਾਂ ਨੂੰ ਮੱਥਾ ਟੇਕਦੇ ਹੋ, ਪੁਰਸ਼ ਰੱਬ ਨਹੀਂ ਹੈ।
ਰੱਬ ਨਹੀਂ ਹੈ।
ਹਾਲੇਲੂਇਆ।
ਹਾਲੇਲੂਇਆ।
ਪੁਰਸ਼ ਰੱਬ ਨਹੀਂ ਹੈ, ਮਨੁੱਖ ਰੱਬ ਨਹੀਂ।
ਨਹੀਂ ਹੈ। ਨਹੀਂ।
ਨਹੀਂ ਹੈ।
ਹਾਲੇਲੂਇਆ। ਯਿਸੂ ਮਸੀਹ ਮਨੁੱਖ ਬਣ ਕੇ ਆਇਆ, ਉਹ ਪੁੱਤਰ ਬਣ ਕੇ ਆਇਆ ਏ, ਬਾਪ ਬਣ ਕੇ ਆਉਣਾ ਏ ਉਹਨੇ। ਹੁਣ ਉਹਨਾਂ ਨੇ ਬਾਪ ਬਣ ਕੇ ਆਉਣਾ।
ਆਉਣਾ ਵਾ।
ਉਹ ਥੋੜਾ ਜਿਹਾ ਰੋਲ ਦੱਸ ਰਿਹਾ ਜੀ ਆਪਣੇ ਬਾਪ ਦਾ। ਕੀ ਦੱਸ ਰਿਹਾ? ਥੋੜਾ ਜਿਹਾ ਰੋਲ ਦੱਸ ਰਿਹਾ।
ਰੋਲ।
ਅਜੇ ਤੂਫਾਨ ਹਨੇਰੀਆਂ ਆ ਰਹੀਆਂ ਨੇ, ਇਹ ਛੋਟਾ ਰੋਲ ਦੱਸ ਰਿਹਾ ਪਰਮੇਸ਼ਵਰ ਆਪਣਾ ਕਿ ਮੈਂ ਬਾਪ ਇਦਾਂ ਦਾ ਹਾਂ। ਉਹ ਬਾਪ ਕਿੰਨਾ ਲਈ ਬਣਦਾ ਏ? ਵੈਸੇ ਤਾਂ ਮਾਂ ਬਣਿਆ ਹੋਇਆ, ਮਾਂ ਵੀ ਉਹ ਹੈ, ਬਾਪ ਵੀ ਉਹ ਹੈ। ਅਜੇ ਉਹ ਮਾਂ ਬਣਿਆ ਹੋਇਆ ਏ, ਪੁੱਤਰ ਬਣਿਆ ਹੋਇਆ ਏ। ਬਾਪ ਉਹਨਾਂ ਲਈ ਬਣਦਾ ਏ ਜਿਹੜੇ ਯਿਸੂ ਮਸੀਹ ਨੂੰ ਛੱਡ ਕੇ ਪਰਾਂ ਹੋ ਜਾਂਦੇ ਨੇ।
ਹਾਲੇਲੂਇਆ।
ਜਿਹੜੇ ਯਿਸੂ ਮਸੀਹ ਕੋਲ ਆਣ ਕੇ ਆਸ਼ੀਸ਼ਾਂ ਲੈ ਕੇ ਪਰੇ ਹੋ ਜਾਂਦੇ, ਉਹਨਾਂ ਲਈ ਉਹ ਬਾਪ ਬਣਦਾ ਏ। ਮਾਂ ਨੂੰ ਕਿਹਾ ਗਿਆ ਕਿ ਤੂੰ ਸੋਟੀ ਨਾਲ ਆਪਣੇ ਬੱਚੇ ਨੂੰ ਕੁੱਟ, ਤੇਰੀ ਬੁਢਾਪੇ ਦੀ ਲਾਠੀ ਬਣ ਜਾਏਗੀ। ਅੱਜ ਦੇ ਬੱਚੇ ਮਾਂ ਨੂੰ ਤੁੱਛ ਜਾਣਦੇ ਨੇ, ਪਰ ਮਾਂ ਜਦੋਂ ਚੁੱਪ ਕਰ ਜਾਂਦੀ ਹੈ, ਉਸ ਘਰ ਦਾ ਕੀ ਹੋ ਜਾਂਦਾ? ਸਤਿਆ ਨਾਸ਼ ਹੋ ਜਾਂਦਾ ਹੈ, ਸਤਿਆ ਨਾਸ਼ ਹੋ ਜਾਂਦਾ ਹੈ।
ਨਾਸ। ਨਾਸ ਹੋ ਜਾਂਦਾ।
ਜਦੋਂ ਅਸੀਂ ਇਸ ਨੂੰ ਵੇਖਣਾ ਚਾਹੁੰਦੇ ਹਾਂ ਤੇ ਤੁਸੀਂ ਸਪਨਿਆ ਦੀਆਂ ਪਹਿਲੀਆਂ ਛੇ ਆਇਤਾਂ ਪੜ੍ਹ ਕੇ ਵੇਖੋ, ਇੱਕ ਅਧਿਆਇ ਦੀ ਇੱਕ ਤੋਂ ਛੇ। ਉਹ 'ਚ ਛੇ 'ਚ ਲਿਖਿਆ ਏ ਕਿ ਮੈਂ ਸਤਿਆਨਾਸ਼ ਕਰ ਦਿੰਦਾ ਏ ਜਿਹੜਾ ਮਾਂ ਦੇ ਕਹਿਣੇ ਵਿੱਚ ਨਹੀਂ ਲੱਗਦਾ ਹੈ। ਹਾਲੇਲੂਇਆ। ਪਰਮੇਸ਼ਵਰ ਦਾ ਵਚਨ ਇਸ ਜਗ੍ਹਾ ਤੇ ਕੀ ਹੈ? ਗੱਲਾਂ ਵਿੱਚੋਂ ਗੱਲ ਨਿਕਲੀ। ਗੱਲ ਕਿਹੜੀ ਨਿਕਲਦੀ ਆ? ਆਓ ਪੜਾਂਗੇ ਅੱਗੇ।
और वैसे ही मछलियों में से जितनी वह चाहते थे बांट दिया।
ਜਿਤਨੀ ਸੀ ਕੀ ਕੀਤਾ ਉਹਨੇ? ਵੰਡ ਉਹਨੇ ਕੋਲ ਤੇ ਰੱਖੀਆਂ।
नहीं।
ਅੱਜ ਦੇ ਕੀ ਕਰਦੇ ਨੇ ਪਾਦਰੀ? ਪਹਿਲੇ ਮੇਰੇ ਵਾਸਤੇ ਖਾਣਾ ਲਿਆਓ, ਮੇਰੇ ਵਾਸਤੇ। ਅੱਛੀ ਗੱਲ ਹੈ। ਉਹ ਵੀ ਕਿਹਦੇ ਕੋਲ ਆਏ? ਪਰਮੇਸ਼ਰ ਕੋਲ ਆਏ। ਪਰਮੇਸ਼ਰ ਨੇ ਕੀ ਕੀਤੀ? ਪ੍ਰਾਰਥਨਾ ਕੀਤੀ ਤੇ ਉਹਨੂੰ ਵੰਡਿਆ। ਵੰਡਿਆ, ਵੰਡ ਕੇ ਕੀ ਹੋਇਆ? ਉਹਦੇ ਚੋਂ ਬਹੁਤ ਸਾਰੀ ਬਚਤ ਹੋ ਗਈ।
और जब वह खाकर तृप्त हो गए,
जब वह खा कर ਰੱਜ ਕੇ ਪ੍ਰਸੰਨ ਹੋ ਗਏ,
तो उसने अपने चेलों से कहा,
उसने अपने चेलों से कहा,
बचे हुए बचे हुए टुकड़ों टुकड़े बटोर लो कि कुछ फेंका ना जाए।
ਹਾਲੇਲੂਇਆ। ਕਹਿੰਦਾ ਇਹਨਾਂ ਵਿੱਚੋਂ ਕੀ ਕਰ ਲੋ?
ਇਕੱਠੇ ਕਰ ਲਓ,
ਇਕੱਠੇ ਕਰ ਲੋ, ਸੁੱਟਣੇ ਨਹੀਂ ਹੈ।
ਸੁੱਟਣੇ ਨਹੀਂ ਹੈਗੇ,
ਤੁਸੀਂ ਕੀ ਕਰਦੇ ਹੋ? ਜੂਠ ਨੂੰ ਸੁੱਟ ਦਿੰਦੇ ਹੋ, ਉਹਨਾਂ ਨੂੰ ਇਕੱਠੇ ਕਰਕੇ ਨਹੀਂ ਰੱਖਦੇ ਹੈਗੇ। ਪਰਮੇਸ਼ਵਰ ਕਹਿੰਦਾ ਬਚੇ ਹੋਇਆਂ ਨੂੰ ਵੀ ਇਕੱਠਾ ਕਰ ਲਓ।
ਕਰ ਲਓ।
ਹੁਣ ਇਹ ਬਚੇ ਹੋਏ ਕੀ ਹੈ? ਇਹ ਬਚੇ ਹੋਏ ਤੁਹਾਡੇ ਨਿਆਣੇ ਨੇ, ਤੁਹਾਡੇ ਬੱਚੇ ਨੇ। ਇਹ ਉਹ ਰੋਟੀਆਂ ਵਾਸਤੇ ਨਹੀਂ ਕਹਿ ਰਿਹਾ।
ਨਹੀਂ,
ਕਹਿੰਦਾ ਤੁਸੀਂ ਬਚ ਗਏ ਹੋ, ਪਿਆਰ ਦੇ ਨਾਲ ਉਹਨਾਂ ਨੂੰ ਵੀ ਇਕੱਠਿਆਂ ਉਹਨਾਂ ਨੂੰ ਵੀ ਇਕੱਠਿਆਂ ਕਰ ਲਓ, ਉਹਨਾਂ ਤੇ ਵੀ ਕਿਰਪਾ ਕਰਵਾ ਲਓ।
ਕਰ ਲਵੋ, ਹੋ ਜਾਵੇਗੀ।
ਜੇ ਤੁਸੀਂ ਉਹਨਾਂ ਨੂੰ ਸਤਾਓਗੇ, ਜੇ ਤੁਸੀਂ ਉਹਨਾਂ ਨਾਲ ਝਗੜੋਗੇ, ਉਹ ਇਕੱਠੇ ਨਹੀਂ ਹੋਣਗੇ। ਹਾਲੇਲੂਇਆ।
ਹਾਲੇਲੂਇਆ।
ਕਦੇ ਜਦੋਂ ਵੀ ਕਿਸੇ ਨਸ਼ੇੜੀ ਦਾ ਮਨ ਜਿੱਤਣਾ ਹੈ, ਮਨ ਜਿੱਤਣਾ ਨਸ਼ੇੜੀ ਦਾ, ਤੇ ਨਸ਼ੇੜੀ ਨਾਲ ਪਿਆਰ ਦੀਆਂ ਗੱਲਾਂ ਸ਼ੁਰੂ ਕਰ ਲਓ।
ਨਸ਼ੇੜੀ ਜਦੋਂ ਨਸ਼ਾ ਕਰਕੇ ਬਾਹਰੋਂ ਆਉਂਦਾ, ਜਿਵੇਂ ਮੈਂ ਆਉਂਦਾ ਹੁੰਦਾ ਸੀ, ਮੈਂ ਆਪਣੀ ਗੱਲ ਦੱਸੂਗਾ, ਮੈਂ ਬੜਾ ਰੌਲਾ ਪਾਉਂਦਾ ਹੁੰਦਾ ਸੀ, ਇੱਥੋਂ ਤੱਕ ਕਿ ਬਾਹਰ ਜਿਹੜੀ ਆ ਥੜੀ ਬਣਾਈ ਹੋਈ ਆ, ਉਹ ਸੌਣ ਵਾਸਤੇ ਮੈਂ ਆਪਣੇ ਬਣਾਈ ਸੀ, ਪਰ ਰੱਬ ਨੇ ਮੈਨੂੰ ਉੱਥੇ ਸੌਣ ਦਾ ਮੌਕਾ ਨਹੀਂ ਦਿੱਤਾ।
ਨਹੀਂ।
ਨਹੀਂ ਦਿੱਤਾ।
ਆਹ ਜਿਹੜੀ ਥੱਲੇ ਲੋਬੀ ਬਣਾਈ ਹੋਈ ਹੈ, ਇਹ ਕਮਰੇ ਦੇ ਨਾਲ ਥੱਲੇ, ਇਹ ਲੋਬੀ ਮੈਂ ਕਾਹਦੇ ਵਾਸਤੇ ਬਣਾਈ ਸੀਗੀ? ਇੱਥੇ ਮੇਜ਼ ਲਾਉਂਗਾ, ਇੱਥੋਂ ਖਾਊ ਪੀਊਂਗਾ ਯਾਰਾਂ ਦੋਸਤਾਂ ਦਾ, ਤੇ ਬਾਥਰੂਮ ਬਣਾ, ਇੱਥੋਂ ਬਾਥਰੂਮ ਚੱਲ ਜਾਣਗੇ, ਅੰਦਰ ਨਹੀਂ ਜਾਣਗੇ। ਪਰ ਪਰਮੇਸ਼ਰ ਨੇ ਉਹ ਕਰਨ ਨਹੀਂ ਦਿੱਤਾ।
ਨਹੀਂ ਦਿੱਤਾ।
ਇਨਸਾਨ ਆਪਣੀਆਂ ਬਹੁਤ ਸਾਰੀਆਂ ਜੁਗਤੀਆਂ ਸੋਚਦਾ ਏ, ਬਹੁਤ ਸਾਰੀਆਂ ਜੁਗਤੀਆਂ,
ਸੋਚਦਾ ਹੈ।
ਸੋਚਦਾ ਹੈ।
ਪਰ ਪਰਮੇਸ਼ਰ ਦੀ ਜੁਗਤੀ ਕੁਝ ਹੋਰ ਜੇ।
ਹਾਲੇਲੂਇਆ।
ਪਰਮੇਸ਼ਰ ਦੀ ਇੱਥੇ ਕਹਿੰਦਾ ਕਿ ਜਿਹੜੇ ਬਚ ਗਏ ਨੇ ਉਹਨਾਂ ਨੂੰ ਇਕੱਠਿਆਂ ਕਰ ਲਵੋ।
अंत उन्होंने बटोरा।
ਹਾਲੇਲੂਇਆ।
ਹਾਲੇਲੂਇਆ।
ਇਕੱਠਿਆਂ ਕਰ ਲਵੋ।
ਕਰ ਲਵੋ।
ਉਹ ਇਕੱਠਿਆਂ ਕਰਨਾ ਕੀ ਹੈ? ਆਪਣੇ ਬੱਚੇ, ਆਪਣੇ ਭੈਣ, ਆਪਣੇ ਭਰਾ ਉਹ ਇਕੱਠੇ ਕਰਨੇ ਆ। ਹਾਰ ਨਹੀਂ ਹਾਰਨੇ ਉਹਨਾਂ ਕੋਲੇ, ਉਹਨਾਂ ਨੂੰ ਤੁਣਕਾ ਛੱਡੀ ਜਾਣਾ ਏ, ਉਹਨਾਂ ਨੂੰ ਤੁਣਕਾ
ਛੱਡੀ ਜਾਣਾ।
ਛੱਡੀ ਜਾਣਾ।
ਛੱਡੀ ਜਾਣਾ ਏ ਵੀ ਤੁਹਾਡਾ ਸਪਨਿਆ ਇੱਕ ਦੀ ਛੇ ਵਾਲਾ ਸਤਿਆਨਾਸ਼ ਹੋ ਜਾਣਾ ਜੇ, ਬਚ ਜਾਓ। ਉਹਨਾਂ ਨੂੰ ਕਹੌਤਾਂ ਨੌ ਦੀ ਬਾਰਾਂ ਵਾਲਾ ਕਹੋ ਕਿ ਤੁਸੀਂ ਠੋਕਰ ਖਾ ਲਈ ਏ। ਹਾਲੇਲੂਇਆ।
ਹਾਲੇਲੂਇਆ।
ਗਿਆਰਾਂ ਵਿੱਚ ਆਸ਼ੀਸ਼ ਹੈ, ਬਾਰਾਂ ਵਿੱਚ ਠੋਕਰ ਹੈ। ਉਹਨਾਂ ਨੂੰ ਇਹ ਤਾਨੇ ਮਾਰੀ ਜਾਓ। ਉਹਨਾਂ ਨੂੰ ਵਿਵਸਥਾ ਸਾਰ ਪੰਦਰਾਂ ਤੋਂ ਅਠਾਹਠ ਦੇ ਵਿੱਚ ਵਿੱਚ ਜਿਹੜੀ ਮਰਜ਼ੀ ਬੋਲ ਦਿਓ, ਉਹ ਸਰਾਪ ਹੈ ਉਹਨਾਂ ਵਾਸਤੇ। ਕਹ ਤੁਹਾਡੇ ਤੇ ਇਹ ਠਹਿਰਿਆ ਹੋਇਆ ਏ, ਜੇ ਇਹਨੂੰ ਛਡਾਉਣਾ ਜੇ ਤੇ ਮੁੜ ਆਓ ਚਰਚ ਵਿੱਚ। ਹਾਲੇਲੂਇਆ।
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 ਇਹ ਬੋਲੋ ਉਹਨਾਂ ਨੂੰ। ਹਾਲੇਲੂਇਆ।
ਹਾਲੇਲੂਇਆ।
ਇਹ ਮੇਰੀ ਐਨਕ ਨੇ ਕੰਮ ਨਹੀਂ ਕਰਨਾ। ਮੈਂ ਕਿਉਂ ਵਾਰ-ਵਾਰ ਲਾਹ ਦੇਣਾ? ਇਸ ਕਰਕੇ ਲਾਹ ਦੇਣਾ ਕਿ ਪ੍ਰਭੂ ਮੇਰੀ ਨਿਗਾਹ ਨੂੰ ਹੋਰ ਜ਼ਿਆਦਾ ਤੇਜ਼ ਕਰ। ਆਮੀਨ।
ਆਮੀਨ।
ਮੇਰੇ ਵਾਸਤੇ ਤੁਸੀਂ ਪ੍ਰੇਸ ਨਹੀਂ ਕਰਦੇ। ਜੇ ਤੁਸੀਂ ਮੇਰੇ ਵਾਸਤੇ ਪ੍ਰਾਰਥਨਾ ਕਰਦੇ ਹੋ, ਤੁਹਾਡੀਆਂ ਪਹਿਲੇ ਉਤਰ ਜਾਂਦੀਆਂ ਸੀ।
ਆਮੀਨ।
ਹਾਲੇਲੂਇਆ।
ਹਾਲੇਲੂਇਆ।
ਪਰਮੇਸ਼ਵਰ ਕੀ ਕਹਿੰਦਾ ਏ? ਉਹ ਇਕੱਠੇ ਕਰ ਲਵੋ ਆਪਣੇ ਪਰਿਵਾਰ ਨੂੰ,
ਇਕੱਠਾ ਕਰ ਲਓ।
ਇਕੱਠਾ ਕਰ ਲਓ।
ਇਕੱਠਾ ਕਰੋ ਉਹਨਾਂ ਨੂੰ, ਇਕੱਠਿਆਂ ਕਰੋ, ਕਿੱਥੇ ਵੀ ਹੈਗੇ ਨੇ ਇਕੱਠਿਆਂ ਕਰੋ ਉਹਨਾਂ ਨੂੰ, ਬਟੋਰੋ ਉਹਨਾਂ ਨੂੰ। ਇਹ ਰੋਟੀਆਂ ਇਕੱਠੀਆਂ ਕਰਨ ਦਾ ਮਤਲਬ ਨਹੀਂ ਹੈਗਾ। ਆਪਣੇ ਵਚਨਾਂ ਨੂੰ ਇਕੱਠਿਆਂ ਕਰ ਲਵੋ। ਗੱਲਾਂ ਵਿੱਚੋਂ ਗੱਲ
ਨਿਕਲੇ।
ਨਿਕਲੇ।
ਨਿਕਲੀ, ਗੱਲਾਂ ਵਿੱਚੋਂ ਗੱਲ ਨਿਕਲੀ। ਗੱਲ ਕੀ ਨਿਕਲੀ? ਆਓ ਤੇਰਾਂ ਆਇਤ ਨੂੰ ਪੜਾਂਗੇ।
तेरह। अंत उन्होंने बटोरा और
ਅੰਤ उन्होंने बटोरा
और जौ की पांच रोटियों के टुकड़ों से जो खाने वाले से बच रहे थे, बारह टोकरियां भर भरी।
ਬਾਰਾਂ ਟੋਕਰੀਆਂ ਭਰ ਗਈ। ਹਾਲੇਲੂਇਆ।
ਹਾਲੇਲੂਇਆ।
ਉੱਥੇ ਕੀ ਬਾਰਾਂ ਚੇਲੇ ਬਟੋਰੇ ਗਏ, ਬਾਰਾਂ
ਚੇਲੇ।
ਚੇਲੇ।
ਚੇਲੇ ਬਟੋਰੇ ਗਏ ਕਿ ਜਿਹੜੇ ਵੀਹ ਹਜ਼ਾਰ ਨੂੰ ਖਵਾਉਣ ਵਾਲੇ ਪਰਮੇਸ਼ਰ ਦਾ ਵਚਨ ਖੜੇ ਹੋ ਗਏ। ਆਮੀਨ।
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 ਵੀਹ ਹਜ਼ਾਰ ਨੂੰ ਵਚਨ ਖਵਾਉਣ ਵਾਲੇ ਬਣੇ ਨੇ ਉਹ ਵਚਨ ਖਵਾਉਣ ਵਾਲੇ। ਅਸੀਂ ਕੀ ਬਣਨਾ ਹੈ? ਵਚਨ ਖਵਾਉਣ ਵਾਲੇ। ਕਿਉਂਕਿ ਪਰਮੇਸ਼ਰ ਵਚਨ ਘੱਲ ਕੇ ਕੀ ਕਰਦਾ? ਚੰਗਿਆਈ ਦਿੰਦਾ ਏ। ਵਚਨ ਘੱਲ ਕੇ ਪਰਮੇਸ਼ਰ ਤੁਹਾਡੇ ਤੇ ਕਿਰਪਾ ਕਰਦਾ ਏ। ਵਚਨ ਘੱਲ ਕੇ ਤੁਹਾਡੇ ਕੋੜ੍ਹ ਨੂੰ ਚੰਗਾ ਕਰ ਦਿੰਦਾ ਏ।
ਹਾਲੇਲੂਇਆ।
ਵਚਨ ਘੱਲ ਕੇ ਪਰਮੇਸ਼ਰ ਲੰਗੜੇ ਤੋੜ ਦਿੰਦਾ ਏ। ਪਰਮੇਸ਼ਰ ਵਚਨ ਘੱਲ ਕੇ ਬੋਲਿਆਂ ਨੂੰ ਸੁਣਾ ਦਿੰਦਾ ਏ। ਕਿ ਜਦੋਂ ਅਸੀਂ ਕਹਿਣਾ ਮੰਨੀਏ ਪਾਸਟਰ ਦਾ, ਉਹ ਪਾਸਟਰ ਦਾ ਕਹਿਣਾ ਨਹੀਂ, ਪਰਮੇਸ਼ਰ ਦਾ ਕਹਿਣਾ। ਉਹਦੀ ਜ਼ਬਾਨ ਦੇ ਵਿੱਚ, ਉਹਦੀ ਇਸ ਮਸ਼ੀਨਰੀ ਦੇ ਵਿੱਚ, ਆਹ ਜਿਹੜੀ ਮਸ਼ੀਨਰੀ ਹੈ, ਇਹਦੇ ਵਿੱਚ ਵਚਨ ਕੌਣ ਪਾਉਂਦਾ? ਪਰਮੇਸ਼ਰ। ਕੀ ਕਹਿੰਦਾ? ਤੂੰ ਮੇਰੇ ਸਿਰ ਤੇ ਤੇਲ,
ਝੱਸਿਆ ਏ।
ਜੇ ਉਹਨੇ ਸਿਰ ਤੇ ਤੇਲ ਝੱਸਿਆ, ਉਹਨੇ ਇੱਥੇ ਉਹ ਆਹ ਤੇਲ ਦੀ ਗੱਲ ਨਹੀਂ ਕਰ ਰਿਹਾ, ਉਹ ਬੁੱਧੀ ਦੀ ਗੱਲ ਕਰ ਰਿਹਾ, ਪਰਮੇਸ਼ਰ ਦੇ ਅਭਿਸ਼ੇਕ ਦੀ ਗੱਲ ਕਰ ਰਿਹਾ ਹੈ। ਜਦੋਂ ਅਸੀਂ ਪ੍ਰੇਰਿਤੋਂ ਦੇ ਕੰਮ ਦੋ ਅਧਿਆਇ ਚ ਪੜ੍ਹਦੇ ਹਾਂ, ਉੱਥੇ ਕੀ ਕਹਿੰਦਾ? ਤੁਹਾਡੇ ਉੱਤੇ ਕੀ ਠਹਿਰਿਆ? ਕੀ ਠਹਿਰਿਆ? ਕੀ ਠਹਿਰਿਆ?
ਆਤਮਾ, ਪਰਮੇਸ਼ਰ ਆਤਮਾ।
ਪਵਿੱਤਰ ਆਤਮਾ ਠਹਿਰਿਆ। ਬੋਲਿਆ ਕਰੋ, ਘਰ ਸੁੱਤੇ ਰਹਿੰਦੇ ਹੋ ਤੇ ਕਹਿੰਦੇ ਹੋ ਅਸੀਂ ਬਟੋਰ ਲਿਆ ਏ। ਏਦਾਂ ਨਹੀਂ ਬਟੋਰਿਆ ਜਾਣਾ, ਏਦਾਂ ਨਹੀਂ ਬਟੋਰਿਆ ਜਾਣਾ।
ਬਟੋਰਿਆ ਜਾਣਾ।
ਇਹ ਬਟੋਰਨ ਵਾਸਤੇ ਇਹ ਤੁਹਾਡੇ ਕੋਲੇ ਇੱਕ ਬੁੱਕਸ ਹੈ, ਇਹਦੇ ਵਿੱਚੋਂ ਪਰਮੇਸ਼ਰ ਦੇ ਵਚਨਾਂ ਨੂੰ ਯਾਦ ਕਰੋ, ਸੁਣੋ, ਦੇਖੋ ਤੇ ਪਰਮੇਸ਼ਰ ਤੁਹਾਡੇ ਉੱਤੇ ਕਿੰਨੀ ਵੱਡੀ ਕਿਰਪਾ ਕਰ ਦਿਆ ਏ। ਹਾਲੇਲੂਇਆ।
ਹਾਲੇਲੂਇਆ।
ਆਓ ਇਹਦੀ ਚੌਦਾਂ ਆਇਤ ਨੂੰ ਪੜਾਂਗੇ।
तब जो आश्चर्य कर्म उसने कर दिखाया, उसे वह लोग देखकर कहने लगे, वह भविष्यद्वक्ता जो जगत में आने वाला था, निश्चय यही है।
ਹਾਲੇਲੂਇਆ।
ਹਾਲੇਲੂਇਆ।
ਜਦੋਂ ਅਚਰੀਆ ਕੰਮ ਦੇਖੇ ਉਹਨੇ ਵੀ ਯਾਰ ਕੀ ਦੋ ਬੰਦੇ, ਇੱਕ ਬੱਚਾ ਛੋਟਾ ਜਿਹਾ, ਉਹਨੇ ਬਾਰਾਂ ਜਾਣਿਆਂ ਨੂੰ ਤਿਆਰ ਕਰ ਲਿਆ ਨਾਲ। ਉਹਦੀ ਰੋਟੀ ਵਿੱਚ ਇੰਨੀ ਸ਼ਕਤੀ ਸੀ, ਬਾਰਾਂ ਜਾਣਿਆਂ ਨੂੰ ਤਿਆਰ ਕਰ ਲਿਆ।
ਤਿਆਰ।
ਅਚਰੀਆ ਕੰਮ ਵੇਖੇ ਪਰਮੇਸ਼ਰ ਦੇ ਕਿ ਉਹਨੇ ਦੋ ਰੋਟੀਆਂ ਦੇ ਨਾਲ ਸਾਰਿਆਂ ਨੂੰ ਤ੍ਰਿਪਤ ਕਰ ਦਿੱਤਾ। ਹਾਲੇਲੂਇਆ।
ਹਾਲੇਲੂਇਆ।
ਸਾਰਿਆਂ ਨੂੰ ਤ੍ਰਿਪਤ ਕਰ ਦਿੱਤਾ।
ਹਾਲੇਲੂਇਆ।
ਹਾਲੇਲੂਇਆ।
ਪਰਮੇਸ਼ਵਰ ਨੇ ਉਹਨਾਂ ਨੇ ਵੇਖਿਆ ਵੀ ਅਸਰੀਆ ਕੰਮ ਦੇਖੇ, ਵੀ ਇਹ ਤੇ ਇੱਕ ਅਚੰਭਾ ਹੀ ਕੰਮ ਹੈ, ਵੀ ਇਹਦੇ ਪਿੱਛੇ ਚਲੀਏ, ਸਾਨੂੰ ਜ਼ਿਆਦਾ ਫਿਰ ਆਪਣੇ ਇੱਧਰ ਉੱਧਰ ਭੱਜਣ ਦੀ ਲੋੜ ਨਹੀਂ ਹੈ।
ਨਹੀਂ ਪਵੇਗੀ। ਪੰਦਰਾਂ।
ਸਾਨੂੰ ਫਿਰ ਬਿਲਡਿੰਗਾਂ ਤੇ ਉਹ ਬਣਾਉਣ ਦੀ ਲੋੜ, ਸਾਨੂੰ ਫਿਰ ਜ਼ਿਆਦਾ ਗੱਡੀਆਂ ਵਾਲੇ ਪਾਸੇ ਚੱਲਣ ਦੀ ਲੋੜ
ਨਹੀਂ ਪਵੇਗੀ।
ਨਹੀਂ
ਇਹ ਕਿਉਂ ਨਹੀਂ ਲੋੜ ਪੈਣੀ? ਫਿਰ ਤੁਹਾਡੇ ਕੋਲੇ ਨੌਕਰ ਆ ਜਾਣੇ ਨੇ, ਤੁਹਾਡੇ ਕੋਲੇ ਨੌਕਰ ਆ ਜਾਣੇ ਨੇ, ਤੁਹਾਡੇ ਕੋਲੇ ਉਹ ਹੈਲਪਦਾਰ ਲੋਕ ਆ ਜਾਣੇ ਨੇ ਤੁਹਾਡੇ ਕੰਮਾਂ ਨੂੰ ਕਰਨ ਵਾਸਤੇ।
ਹਾਂਜੀ। ਨੌਕਰ ਆ ਜਾਣਾ। ਹਾਲੇਲੂਇਆ।
ਜਦੋਂ ਤੁਸੀਂ ਪਰਮੇਸ਼ਰ ਪਿੱਛੇ ਚੱਲ ਪਏ ਤੇ ਤੁਹਾਡੇ ਪਿੱਛੇ ਵੀ ਤੁਹਾਡੇ ਨੌਕਰਾਂ ਨੇ, ਤੁਹਾਡੇ ਪਰਿਵਾਰ ਨੇ ਚੱਲ ਪੈਣਾ ਏ।
ਪੈਣਾ ਹੈ।
ਹਾਲੇਲੂਇਆ।
ਪੰਦਰਾਂ।
ਹੁਣ ਪੜ੍ਹ ਯਾਰ, ਬੋਲਿਆ ਨਾ ਕਰ, ਹੁਣ ਪੜ੍ਹ ਬੰਦਾ।
यीशु ये जानकर कि वह मुझे राजा बनाने के लिए पकड़ना चाहते हैं, फिर पहाड़ पर अकेला चला गया।
ਹਾਲੇਲੂਇਆ। ਇਹ ਆਇਤ ਉਹਦੇ ਨਾਲ ਨਹੀਂ ਰਚਦੀ, ਪਰ ਤੁਹਾਡੇ ਕਰਕੇ ਅਸੀਂ ਕਰ ਦਿੰਦੇ ਹਾਂ ਕਿ ਯਿਸੂ ਉੱਥੋਂ ਕਿਉਂ ਚਲਾ ਗਿਆ। ਉਹ ਲੋਕ ਵੀ ਯਿਸੂ ਦੇ ਆਲ ਦੁਆਲੇ ਇਕੱਠੇ ਹੋ ਗਏ, ਯਿਸੂ ਦੇ ਆਲ ਦੁਆਲੇ ਇਕੱਠੇ ਹੋ ਗਏ ਤੇ ਯਿਸੂ ਉੱਥੋਂ ਸਾਈਡ ਹੋ ਗਿਆ।
ਆਲੇ
ਕੀ ਕਰਨਾ ਚਾਹੁੰਦੇ ਕਿ ਤੂੰ ਧਰਤੀ ਦਾ ਰਾਜਾ ਬਣ। ਯਿਸੂ ਮਸੀਹ ਕਹਿੰਦਾ ਮੈਂ ਧਰਤੀ ਦਾ ਨਹੀਂ ਆ। ਯਿਸੂ ਮਸੀਹ ਕਹਿੰਦਾ ਮੈਂ ਧਰਤੀ ਦਾ ਨਹੀਂ। ਜਦੋਂ ਯਿਸੂ ਮਸੀਹ ਨੂੰ ਫੜਨ ਵਾਸਤੇ ਆਏ, ਯਿਸੂ ਮਸੀਹ ਨੇ ਉਸ ਤੋਂ ਪਹਿਲਾਂ ਇੱਕ ਫਸਾਹ ਦੇ ਤਿਉਹਾਰ ਦਾ ਖਾਣਾ ਖਵਾ ਚੁੱਕਾ ਸੀ ਆਪਣੇ ਚੇਲਿਆਂ ਨੂੰ। ਹਾਲੇਲੂਇਆ।
ਹਾਲੇਲੂਇਆ।
ਔਰ ਉਸ ਦੱਸ ਚੁੱਕਾ ਸੀਗਾ ਕਿ ਆਹ ਬੰਦਾ ਜਿਹੜਾ ਮੇਰੇ ਹੱਥ ਨਾਲ ਪਾਇਆ ਕਟੋਰੇ 'ਚ, ਬੜਾ ਮੈਂ ਮੈਂ ਕਰਦਾ, ਨਾਲ ਹੋ ਕੇ ਦਿਖਾਉਂਦਾ ਕਿ ਮੈਂ ਤੇਰਾ, ਮੈਂ ਤੇਰਾ, ਇਹੀ ਮੇਰਾ ਦੁਸ਼ਮਣ ਜੇ। ਹਾਲੇਲੂਇਆ।
ਹਾਲੇਲੂਇਆ।
ਕਹਿੰਦਾ ਇਹੀ ਮੇਰਾ ਦੁਸ਼ਮਣ ਜੇ, ਇਹਦੇ ਅੰਦਰ ਖੋਟ ਹੈ। ਹਾਲੇਲੂਇਆ। ਸਾਡੇ ਅੰਦਰ ਕਦੇ ਖੋਟ ਨਾ ਹੋਵੇ, ਖੋਟ ਨਾ ਹੋਵੇ।
ਹਾਲੇਲੂਇਆ। ਨਾ ਹੋਵੇ।
ਉਸ ਦਾ ਮਤਲਬ ਉਹਨੇ ਉੱਥੇ ਕੀ ਕੀਤਾ? ਖੋਟ ਕੀਤਾ। ਕੀ ਕੀਤਾ? ਲਾਲਚ ਕੀਤਾ ਉਹਨੇ। ਇਹ ਸਾਰੀ ਥੈਲੀ ਰੁਪਈਆ ਉਹਦੇ ਕੋਲ ਹੁੰਦਾ ਸੀ ਤੇ ਉਹਨੂੰ ਦੱਸਿਆ ਹੁੰਦਾ ਤੂੰ ਇਹ ਖਰਚ ਕਰਨਾ, ਉਹ ਕਰਨਾ, ਉਹ ਕਰਦਾ ਨਹੀਂ ਸੀ, ਸਾਈਡ ਹੋ ਜਾਂਦਾ ਸੀ। ਇਸ ਜਗ੍ਹਾ ਤੇ ਵੀ ਜਦੋਂ ਮੁੱਲ ਨੂੰ ਕਿਹਾ ਤੇ ਇੱਥੇ ਵੀ ਉਹ ਸਾਈਡ ਸੀ। ਉਹ ਜਗ੍ਹਾ ਤੇ ਵੀ ਉਹਨੇ ਲਾਲਚ ਕੀਤਾ, ਯਿਸੂ ਮਸੀਹ ਨੂੰ ਤੀਹ ਰੁਪਈਆਂ ਵਿੱਚ ਵੇਚ ਦਿੱਤਾ, ਵੇਚ ਦਿੱਤਾ ਉਹਨੂੰ।
ਦਿੱਤਾ।
ਤੇ ਆਮ ਲੋਕ ਕਹਿੰਦੇ ਆ ਕਿ ਜੇ ਰੱਬ ਵੀ ਆ ਜਾਵੇ ਤੇ ਅੱਜ ਦੀ ਦੁਨੀਆ ਨੇ ਉਹਨੂੰ ਵੀ ਵੇਚ ਦੇਣਾ। ਦੋਸਤੋ, ਵੇਚ ਚੁੱਕਾ ਯਹੂਦਾ ਇਸਕਰਿਯੋਤੀ, ਉਹਨੂੰ ਵੇਚ ਚੁੱਕਾ।
ਵੇਚ
ਹੁਣ ਯਹੂਦਾ ਇਸਕਰਿਯੋਤੀ ਨਾ ਬਣੋ, ਜਿਹੜੀ ਜ਼ਬਾਨ ਚੋਂ ਗੱਲ ਕੱਢੀਏ ਉਹਨੂੰ ਪੂਰਾ ਕਰੀਏ ਤੇ ਸਾਡੀਆਂ ਆਸ਼ੀਸ਼ਾਂ ਬਰਕਤਾਂ ਤੇ ਵੱਡੀ ਕਿਰਪਾ ਹੁੰਦੀ ਹੈ।
ਕਰੋ।
ਆਮੀਨ।
ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਹੁਣ ਸਾਡੇ ਪ੍ਰਭੂ ਦਾ ਪਿਆਰ ਸੁਣਨ ਵਾਲਿਆਂ ਤੇ ਵੀ ਬਣੇ ਔਰ ਇਸ ਮੂਵੀ ਨੂੰ ਅੱਗੇ ਭੇਜੋ ਤੇ ਤੁਸੀਂ ਸਭ ਪ੍ਰਾਰਥਨਾ ਕਰਵਾ ਸਕਦੇ ਹੋ। ਤੁਹਾਡੇ ਫੋਨ ਨੰਬਰਾਂ ਦੇ ਵਿੱਚ ਫੋਨ ਨੰਬਰ ਇਹਦੇ ਉੱਤੇ ਲਿਖਿਆ ਜਾਏਗਾ, ਬੋਲ ਵੀ ਦਿੰਦੇ ਆ, seven zero eight seven six zero one double nine zero। Pastor ਬਾਲ ਕਿਸ਼ਨ ਜੋ ਤੁਹਾਡੇ ਸਾਹਮਣੇ ਹਾਜ਼ਰ ਹੈ ਔਰ ਤੁਹਾਡੇ ਲਈ ਸਦਾ ਪ੍ਰਾਰਥਨਾ ਕਰਦਾ ਰਹੇਗਾ ਜਦ ਤੱਕ ਸਵਾਸ ਨੇ। ਆਮੀਨ।
ਆਮੀਨ।
ਔਰ ਇਹਨੂੰ ਅੱਗੇ ਵੀ ਫਾਰਵਰਡ ਕਰੋ। ਯਿਸੂ ਮਸੀਹ ਦੇ ਨਾਮ ਤੋਂ ਮੰਗਦੇ ਹਾਂ, ਆਮੀਨ। ਹਾਲੇਲੂਇਆ।
ਹਾਲੇਲੂਇਆ।